ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਗੱਲ ਕਿ ਰਾਜਵੀਰ ਜਵੰਦਾ ਦੀ ਆਉਣ ਵਾਲੀ ਫਿਲਮ Yamla ਲੀਕ ਹੋ ਗਈ ਹੈ, ਪਰ ਇਹ ਕੀ ਸੱਚਮੁੱਚ ਲੀਕ ਹੋਈ ਹੈ ਜਾਂ ਇਹ ਸਿਰਫ ਇੱਕ ਅਫਵਾਹ ਹੈ ਜੋ ਫੈਨਸ ਵਿੱਚ ਫੈਲ ਰਹੀ ਹੈ? ਕੀ ਹੈ Yamla film ਦੀ ਪੂਰੀ ਕਹਾਣੀ, ਕਦੋਂ ਇਹ ਮੂਵੀ ਰਿਲੀਜ਼ ਹੋਣੀ ਹੈ, ਜਾਣਨ ਲਈ ਬਣੇ ਰਹੋ ਸਾਡੇ ਵੀਡੀਓ ਵਿੱਚ। ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ ਵਾਇਰਲ ਪੰਜਾਬੀ ਅਪਡੇਟਸ ਅਤੇ ਅੱਜ ਅਸੀਂ ਗੱਲ ਕਰਾਂਗੇ ਉਸ ਖਬਰ ਦੀ ਜਿਸ ਨੇ ਪੰਜਾਬੀ ਇੰਡਸਟਰੀ ਵਿੱਚ ਚਰਚਾ ਚਾਲੂ ਕਰ ਦਿੱਤੀ ਹੈ। ਹੁਣ ਜਿਵੇਂ ਹੀ Yamla ਦੇ ਫਸਟ ਲੁੱਕ ਤੇ ਬਿਹਾਈਂਡ ਦਾ ਸੀਨਸ ਫੋਟੋਜ਼ ਆਏ, ਫੈਨਸ ਵਿੱਚ ਐਕਸਾਈਟਮੈਂਟ ਤਗੜੀ ਹੋ ਗਈ ਸੀ ਤੇ ਕਿਸੇ ਨੇ ਟਵਿੱਟਰ ਤੇ ਲਿਖਿਆ, Yamla ਦੀ ਕਲਿੱਪ ਲੀਕ ਹੋ ਗਈ ਆ। ਦੂਜੇ ਪਾਸੇ ਕੁਝ pages ਨੇ thumbnails ਵੀ ਪਾ ਦਿੱਤੇ, "Yamla full movie leaked in inside"। ਪਰ ਅਸੀਂ ਜਦੋਂ ਇਹ ਸਾਰੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹ ਸਾਰੀ ਗੱਲ ਸਿਰਫ ਅਫਵਾਹ ਹੈ, ਕੋਈ ਵੀ ਆਫੀਸ਼ੀਅਲ ਕਨਫਰਮੇਸ਼ਨ ਜਾਂ ਲੀਕ ਫਾਈਲ ਮੌਜੂਦ ਨਹੀਂ ਹੈ। ਰਾਜਵੀਰ ਜਵੰਦਾ ਦੀ ਟੀਮ ਵੱਲੋਂ ਵੀ ਇਸ ਬਾਰੇ ਇੱਕ ਛੋਟੀ ਸਟੇਟਮੈਂਟ ਆਈ। ਉਹਨਾਂ ਨੇ ਕਿਹਾ, ਫੈਨਸ ਨੂੰ ਕਹਿਣਾ ਚਾਹੁੰਦੇ ਹਾਂ ਕੋਈ ਲੀਕ ਨਹੀਂ ਹੋਈ, film safely under post production ਆ। ਤੇ ਇਹ ਗੱਲ ਸੁਣ ਕੇ ਫੈਨਸ ਨੇ ਰਾਹਤ ਦੀ ਸਾਹ ਲਈ, ਕਿਉਂਕਿ ਸਭ ਚਾਹੁੰਦੇ ਨੇ Yamla ਨੂੰ ਬਿਗ ਸਕਰੀਨ ਤੇ ਹੀ ਦੇਖਣਾ। ਪਰ ਇੱਕ ਗੱਲ ਤਾਂ ਪੱਕੀ ਹੈ, ਇਹ ਸਾਰੀ ਚਰਚਾ ਨੇ Yamla ਲਈ ਮੈਸਿਵ ਕਿਉਰਿਓਸਿਟੀ ਪੈਦਾ ਕਰ ਦਿੱਤੀ ਹੈ। ਹੁਣ ਹਰ ਪੰਜਾਬੀ ਮੂਵੀ ਲਵਰ ਇਹ ਪੁੱਛ ਰਿਹਾ ਹੈ, ਜੇ ਲੀਕ ਨਹੀਂ ਹੋਈ ਤਾਂ ਵਾਇਰਲ thumbnails ਕਿਉਂ ਬਣ ਰਹੀਆਂ ਨੇ? ਕੀ ਇਹ ਕਿਸੇ ਪ੍ਰਮੋਸ਼ਨ ਸਟ੍ਰੈਟਜੀ ਦਾ ਹਿੱਸਾ ਨੇ ਜਾਂ ਕਿਸੇ ਨੇ ਅਟੈਂਸ਼ਨ ਖਿੱਚਣ ਲਈ ਝੂਠੀ ਖਬਰ ਚਲਾਈ ਹੈ? ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ ਤੇ ਰਿਲੀਜ਼ ਦੀ ਤਿਆਰੀਆਂ ਜ਼ੋਰਾਂ ਤੇ ਨੇ, ਪਰ ਹੁਣ ਕਿਉਰਿਓਸਿਟੀ ਇਹ ਹੈ ਕਿ Yamla official trailer ਕਦੋਂ ਆਵੇਗਾ? ਤੁਸੀਂ ਵੀ ਕਮੈਂਟ ਕਰਕੇ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਇਹ ਲੀਕ ਵਾਲੀ ਨਿਊਜ਼ ਸੱਚ ਸੀ ਜਾਂ ਸਿਰਫ ਪਬਲਿਸਿਟੀ ਸਟੰਟ? ਔਰ ਅਜਿਹੀਆਂ ਪੰਜਾਬੀ ਸਿਨੇਮਾ ਅਪਡੇਟਸ ਲਈ ਸਬਸਕ੍ਰਾਈਬ ਕਰੋ ਵਾਇਰਲ ਪੰਜਾਬੀ ਅਪਡੇਟਸ, ਕਿਉਂਕਿ ਅਸੀਂ ਸੱਚ ਤੇ ਝੂਠ ਦੀ ਗੱਲ ਪੂਰੀ ਤਰ੍ਹਾਂ ਖੋਲ੍ਹਦੇ ਹਾਂ। ਧੰਨਵਾਦ।